Punjab Nagara TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਪ੍ਰੋਗਰਾਮ ਖਬਰ ਵਿਚਾਰ ਦੇ ਵਿੱਚ, ਤੇ ਮੈਂ ਪਰਮਿੰਦਰ ਕੌਰ ਹਾਜ਼ਰ ਹਾਂ ਜੀ ਲੈ ਕੇ ਅੱਜ ਦਾ ਪ੍ਰੋਗਰਾਮ। ਤੇ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਤੇ ਆਸ ਕਰਦੇ ਹਾਂ ਕਿ ਸਾਡੇ ਸਾਰੇ ਦਰਸ਼ਕ, ਸਾਡੇ ਸਾਰੇ ਸਰੋਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤੇ ਰੋਜ਼ਾਨਾ ਦੀ ਤਰ੍ਹਾਂ ਹੀ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਦੇ ਲਈ ਤੇ ਖਾਸ ਖਬਰਾਂ, ਅਹਿਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ ਸਾਡੇ ਨਾਲ ਬਣੇ ਹੋਏ ਆ ਜੀ ਕੈਨੇਡਾ ਤੋਂ ਸਾਡੇ ਸੀਨੀਅਰ ਪੱਤਰਕਾਰ ਸਰਦਾਰ ਗੁਰਮੁਖ ਸਿੰਘ ਬਾਰੀਆ ਜੀ, ਤੇ ਆਪਾਂ ਕਰਦੇ ਹਾਂ ਸਵਾਗਤ ਗੁਰਮੁਖ ਜੀ ਦਾ। ਗੁਰਮੁਖ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਪਰਮਿੰਦਰ ਜੀ, ਤੁਹਾਨੂੰ ਤੇ ਪੰਜਾਬ ਨਗਾਰਾ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਰੋਤਿਆਂ ਨਾਲ ਜੋੜਨ ਵਾਸਤੇ ਜੀ।
ਗੁਰਮੁਖ ਸਿੰਘ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਉਹ ਕੈਨੇਡਾ ਦੀਆਂ ਖਬਰਾਂ ਲੈਣੀਆਂ ਆ, ਕਾਫੀ ਖਾਸ ਖਬਰ ਆ ਤੇ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਜਿਹੜੇ ਵੀ ਆ ਹਾਦਸੇ ਹੁੰਦੇ ਆ, ਇਦਾਂ ਦੀ ਹੀ ਸਾਡੀ ਅੱਜ ਪਹਿਲੀ ਖਬਰ ਆ ਕਿ ਕੈਨੇਡਾ ਦੇ ਵਿੱਚ ਵਾਪਰੇ ਭਿਆਨਕ ਟਰੱਕ ਹਾਦਸੇ ਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਜਿਹੜੀ ਮੌਤ ਹੋਣ ਦੀ ਉਹ ਖਬਰ ਆ ਰਹੀ ਆ, ਤੇ ਲਗਾਤਾਰ ਟਰੱਕ ਹਾਦਸਿਆਂ ਦੇ ਵਿੱਚ ਇਦਾਂ ਹੀ ਅਜਾਈਂ ਜਾਨਾਂ ਜਾ ਰਹੀਆਂ ਆ। ਕੀ ਕਾਰਨ ਆ ਕਿ ਇਹ ਹਾਦਸੇ ਜਿਹੜੇ ਰੁਕਣ ਦਾ ਨਾਮ ਨਹੀਂ ਲੈ ਰਹੇ ਜੀ?
ਪਰਮਿੰਦਰ, ਕਾਫੀ ਦੁਖਦਾਈ ਹਾਦਸਾ ਸੀਗਾ ਜੀ। ਪਿਛਲੇ ਸਮੇਂ ਦਰਮਿਆਨ ਕਈ ਹਾਦਸੇ ਹੋਏ ਆ ਜਿਹਦੇ 'ਚ ਪੰਜਾਬੀ ਨੌਜਵਾਨਾਂ ਦੀ ਜਾਨਾਂ ਗਈਆਂ ਨੇ। ਇਹ ਵੀ ਹਾਦਸਾ ਪਰਸੋਂ ਵਾਪਰਿਆ ਹੈਗਾ। ਅੰਟਾਰੀਓ ਦੇ ਇਗਨਿਸ ਸ਼ਹਿਰ ਦੇ ਨੇੜੇ ਹਾਈਵੇ 17 ਦੇ ਉੱਪਰ ਇਹ ਹਾਦਸਾ ਵਾਪਰਿਆ ਜੀ। ਜਦੋਂ ਆਹਮੋ ਸਾਹਮਣੇ ਦੋ ਟਰੱਕ ਜਿਹੜੇ ਆਪਸ ਵਿੱਚ ਟਕਰਾਏ ਆ ਜੀ, ਜਿਹਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਗਈ ਆ। ਇਹਨਾਂ ਦੀਆਂ ਉਮਰਾਂ ਪੰਜਾਬੀ ਨੌਜਵਾਨਾਂ ਦੀਆਂ ਮਸਾਂ 22 ਤੋਂ ਲੈ ਕੇ 25 ਸਾਲ ਦੇ ਵਿੱਚ ਹੈ। ਇੱਕ ਦਾ ਨਾਂ ਹੈਗਾ ਨਵਪ੍ਰੀਤ ਸਿੰਘ, ਦੂਜੇ ਦਾ ਨਾਮ ਹੈਗਾ ਜੀ ਅਰਸ਼ਪ੍ਰੀਤ ਸਿੰਘ। ਅਰਸ਼ਪ੍ਰੀਤ ਸਿੰਘ ਬਾਰੇ ਕੁਝ ਇਨਫੋਰਮੇਸ਼ਨ ਇੱਦਾਂ ਦੀ ਆਈ ਹੈ ਕਿ ਉਹਨੇ ਹਾਲੇ ਵਰਕ ਪਰਮਿਟ ਥੋੜ੍ਹਾ ਸਮਾਂ ਪਹਿਲਾਂ ਲਿਆ ਸੀ ਤੇ ਉਸ ਤੋਂ ਬਾਅਦ ਟਰੱਕ ਚਲਾਉਣਾ ਸ਼ੁਰੂ ਕੀਤਾ ਸੀ ਜੀ। ਲੁਧਿਆਣੇ ਤੋਂ ਨੇੜੇ ਇੱਕ ਪਿੰਡ ਹੈਗਾ ਇਹਦਾ। ਸੋ ਦੋਵਾਂ ਦੀਆਂ ਜਿਹੜੀਆਂ ਫੋਟੋਆਂ ਆਪਾਂ ਇਹ ਜਾਰੀ ਕਰ ਰਹੇ ਹਾਂ ਟੀਵੀ ਦੇ ਉੱਪਰ, ਸਰੋਤੇ ਦੇਖ ਰਹੇ ਆ। ਬੁਰੀ ਤਰ੍ਹਾਂ ਟਰੱਕ ਜਿਹੜੇ ਆ ਨੁਕਸਾਨੇ ਗਏ ਆ ਜੀ। ਭਾਵ ਹੈ ਕਿ ਆਹਮੋ ਸਾਹਮਣੇ ਇੰਨੀ ਭਿਆਨਕ ਟੱਕਰ ਹੋਈ ਹੈ ਕਿ ਟਰੱਕ ਜਿਹੜੇ ਚਕਨਾਚੂਰ ਹੋ ਗਏ ਜੀ। ਸੋ ਪਹਿਲਾਂ ਵੀ ਆਪਾਂ ਇਹ ਗੱਲਾਂ ਸਾਂਝੀਆਂ ਕੀਤੀਆਂ ਸੀ, ਕਈ ਚਿੰਤਾ ਇਸ ਗੱਲ ਤੇ ਸਾਂਝੀ ਕੀਤੀ। ਜਿਹੜਾ ਹਾਈਵੇ 17 ਹੈਗਾ ਆ, ਉਹ ਸਿੰਗਲ ਹਾਈਵੇ ਆ ਜੀ। ਕਈ ਥਾਵਾਂ ਤੇ ਡਬਲ ਆ, ਕਈ ਥਾਵਾਂ ਤੇ ਸਿੰਗਲ ਹਾਈਵੇ, ਤੇ ਆਹਮੋ ਸਾਹਮਣੇ ਟੱਕਰ ਹੋਣ ਦੀ ਜਿਹੜੀ ਸੰਭਾਵਨਾ ਉੱਥੇ ਹਾਦਸਿਆਂ ਦੀ ਰਹਿੰਦੀ ਆ। ਭਾਵ ਆ ਕਿ ਕਈ ਵਾਰ ਜਿਹੜੇ ਡਰਾਈਵਰਸ ਆ ਉਹਨਾਂ ਨੂੰ ਨੀਂਦ ਆ ਜਾਂਦੀ ਆ, ਜਾਂ ਕਈ ਵਾਰੀ ਧਿਆਨ ਇੱਧਰ ਉੱਧਰ ਹੋ ਜਾਏ, ਜੇ ਬਾਈ ਚਾਂਸ ਬੇਧਿਆਨੀ ਹੋ ਗਈ ਆ, ਤਾਂ ਉਹਨਾਂ ਹਾਲਤਾਂ ਜਿਹੜੀ ਲੇਨ ਚੋਂ ਇੱਕ ਦੂਜੇ ਪਾਸੇ ਟਰੱਕ ਚਲਾ ਜਾਂਦਾ ਤਾਂ ਆਹਮੋ ਸਾਹਮਣੇ ਬੜੀ ਭਿਆਨਕ ਟੱਕਰ ਹੁੰਦੀ ਆ। ਸਿੱਟੇ ਵਜੋਂ ਮੈਂ ਪਿਛਲੇ 6 ਮਹੀਨਿਆਂ ਦੀ ਗੱਲ ਕਰਾਂ ਤਾਂ ਹੁਣ ਤੱਕ 10 ਤੋਂ ਲੈ ਕੇ 11 12 ਤੱਕ ਜਿਹੜੇ ਨੌਜਵਾਨਾਂ ਦੀਆਂ ਜਾਨਾਂ ਜਾ ਚੁੱਕੀਆਂ ਜੀ ਇਸ ਹਾਦਸੇ 'ਚ। ਇੱਕੋ ਹੀ ਕਾਰਨ ਹੈ ਕਿ ਜਿਹੜੇ ਸਾਡੇ ਨੌਜਵਾਨ ਘੱਟ ਉਮਰ ਦੇ ਵਿੱਚ ਜਿਹੜੇ ਹੁਣ ਟਰੱਕਿੰਗ 'ਚ ਆਏ ਆ, ਉਨੀ ਗੰਭੀਰਤਾ ਦੇ ਨਾਲ ਨਹੀਂ ਲੈਂਦੇ ਜੀ ਜਿੰਨਾ ਲੈਣਾ ਚਾਹੀਦਾ। ਹਾਲਾਂਕਿ ਇਹ ਹਾਦਸੇ 'ਤੇ ਅਸੀਂ ਟਿੱਪਣੀ ਫਿਲਹਾਲ ਤਾਂ ਨਹੀਂ ਕਰ ਸਕਦੇ ਕੀ ਵਾਪਰਿਆ, ਕਿਵੇਂ ਵਾਪਰਿਆ, ਤਾਂ ਜੋ ਵੀ ਵਾਪਰਿਆ ਬਹੁਤ ਦੁਖਦਾਈ ਵਾਪਰਿਆ ਜੀ, ਕਿਉਂਕਿ ਦੋ ਚਿਰਾਗ ਜਿਹੜੇ ਮਾਪਿਆਂ ਦੇ ਬੁਝ ਗਏ ਆ, ਜਿਨ੍ਹਾਂ ਤੋਂ ਹਾਲੇ ਜਿਹੜੇ ਮਾਪਿਆਂ ਨੂੰ ਬੜੀਆਂ ਉਮੀਦਾਂ ਸੀਗੀਆਂ ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਜਿਹੜੇ ਸਰੋਤੇ ਆਪਣੇ ਸੁਣਦੇ ਹੋਣ, ਜਿਹੜੇ ਨੌਜਵਾਨ ਜਿਹੜੇ ਟਰੱਕ ਚਲਾਉਂਦੇ ਆ, ਕਿ ਸਮਾਂ ਜਿਹੜਾ ਹੈਗਾ ਆਪਣੀ ਚਾਲੇ ਚੱਲਦਾ ਰਹਿੰਦਾ ਆ, ਲੇਕਿਨ ਥੋੜ੍ਹਾ ਘੱਟ ਕੰਮ ਕਰ ਲਿਆ ਜਾਵੇ ਜਾਂ ਆਪਾਂ ਕਹਿ ਸਕਦੇ ਹਾਂ ਕਿ ਲਿਮਟ ਦੇ ਵਿੱਚ ਕੰਮ ਕਰ ਲਿਆ ਜਾਵੇ, ਤਾਂ ਪ੍ਰੋਪਰ ਰੈਸਟ ਵੀ ਕੀਤੀ ਜਾਵੇ।
ਜੀ।
ਤਾਂ ਇਹਦੇ ਨਾਲ ਨਾਲ ਪਰਮਿੰਦਰ, ਇਹ ਚਾਹੀਦਾ ਹੈਗਾ ਕਿ ਪੂਰੀ ਚੌਕਸੀ ਵਰਤੀ ਜਾਵੇ ਉਹਨਾਂ ਹਾਈਵੇ 'ਤੇ, ਖਾਸ ਤੌਰ 'ਤੇ ਜਿੱਥੇ ਟ੍ਰੈਫਿਕ ਵੋਲਿਊਮ ਕਾਫੀ ਆ, ਲੇਕਿਨ ਹਾਈਵੇ ਜਿਹੜਾ ਇੰਨਾ ਖੁੱਲ੍ਹਾ ਨਹੀਂ ਹੈਗਾ, ਤਾਂ ਹੀ ਇਹਨਾਂ ਹਾਦਸਿਆਂ ਤੋਂ ਬਚਿਆ ਜਾ ਸਕਦਾ ਜੀ। ਜੀ।
ਜੀ ਗੁਰਮੁਖ ਜੀ, ਅਗਲੀ ਖਬਰ ਆਪਾਂ ਲੈਂਦੇ ਹਾਂ। ਡੋਨਾਲਡ ਟਰੰਪ ਹੋਣਾ ਨੇ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਸੰਬੰਧੀ ਫੈਸਲਾ ਲਿਆ ਸੀਗਾ, ਉਹਦੇ ਉੱਪਰ ਫਿਲਹਾਲ ਦੇ ਲਈ ਰੋਕ ਜਿਹੜੀ ਉਹ ਲੱਗ ਚੁੱਕੀ ਹੈ ਤੇ ਭਾਰਤੀ ਜਿਹੜੇ ਕੱਚੇ ਲੋਕ ਆ ਉਹਨਾਂ ਲਈ ਇਹ ਖਬਰ ਕਾਫੀ ਰਾਹਤ ਦੀ ਆ। ਬਾਕੀ ਇਸ ਖਬਰ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਉਹ ਅਸੀਂ ਤੁਹਾਡੇ ਕੋਲੋਂ ਜਾਣਨੀ ਚਾਹਾਂਗੇ ਜੀ।
ਜੀ ਬਿਲਕੁਲ, ਕੱਲ੍ਹ ਇਹ ਖਬਰ ਆ ਗਈ ਸੀਗੀ ਕਿ ਜਿਹੜੇ ਡੋਨਾਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਆ, ਉਹਨਾਂ ਵੱਲੋਂ ਜਿਹੜਾ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਸੀਮਿਤ ਕਰ ਦਿੱਤਾ ਸੀ, ਖਾਸ ਤੌਰ ਦੇ ਉੱਪਰ ਜਿਹੜੇ ਕੱਚੇ ਲੋਕ ਆ ਉਹਨਾਂ ਦੇ ਬੱਚਿਆਂ ਵਾਸਤੇ, ਉਹਦੇ ਉੱਪਰ ਹੁਣ ਅਦਾਲਤ ਨੇ ਰੋਕ ਲਗਾ ਦਿੱਤੀ ਹੈ ਜੀ। ਅਦਾਲਤ ਨੇ ਇਹ ਗੱਲ ਕਹੀ ਹੈਗੀ ਹੈ ਕਿ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਉੱਪਰ ਜਿਹੜਾ ਡੋਨਾਲਡ ਟਰੰਪ ਉਹਨਾਂ ਫੈਸਲਾ ਲਿਆ ਗਿਆ, ਇਹ ਸੰਵਿਧਾਨਕ ਨਹੀਂ ਹੈਗਾ, ਕਨਸਟੀਟਿਊਸ਼ਨ ਤੌਰ ਦੇ ਉੱਪਰ ਬਿਲਕੁਲ ਗਲਤ ਹੈ ਜੀ। ਅਮਰੀਕਾ ਦੀ ਇੱਕ ਸਿਆਟਲ ਦੀ ਅਦਾਲਤ ਦੇ ਵਿੱਚ ਲਗਭਗ 4 ਸੂਬਿਆਂ ਨੇ ਜਿਹੜਾ ਤੁਰੰਤ ਜਿਹੜਾ ਪ੍ਰਭਾਵ ਦੇ ਤਹਿਤ ਇਹ ਜਿਹੜੀ ਅਪੀਲ ਪਾਈ ਸੀ, ਜਿਹਦੇ ਤਹਿਤ ਅਦਾਲਤ ਨੇ ਸੁਣਵਾਈ ਕਰਦਿਆਂ 14 ਦਿਨਾਂ ਦੀ ਫਿਲਹਾਲ ਰੋਕ ਲਗਾ ਦਿੱਤੀ ਹੈ ਜੀ। ਜਿਹੜੇ ਸੀਨੀਅਰ ਜੱਜ ਜੌਨ ਸੀ ਕਾਗਨਰ ਹੈਗੇ ਆ, ਉਹਨਾਂ ਨੇ ਇਸ ਤੇ ਸੁਣਵਾਈ ਕਰਦੇ ਹੋਏ, ਮੁੱਢਲੀ ਸੁਣਵਾਈ ਕਰਦਿਆਂ ਇਹ ਗੱਲ ਕਹੀ ਕਿ ਬੜਾ ਕਲੀਅਰ ਜਿਹਾ ਫੈਸਲਾ ਹੈਗਾ ਕਿ ਕਿਉਂ ਰੋਕ ਲਗਾਈ ਗਈ ਆ। ਭਾਵੇਂ ਕਿ ਸੰਵਿਧਾਨ ਦੀ 14ਵੀਂ ਸੋਧ ਦੇ ਤਹਿਤ ਇਹ ਵਿਵਸਥਾ ਹੈਗੀ ਆ ਕਿ ਸਿਰਫ ਜਿਹੜੇ ਡਿਪਲੋਮੈਟਸ ਹੈਗੇ ਆ ਤੇ ਉਹਨਾਂ ਦੇ ਬੱਚਿਆਂ ਤੋਂ ਇਲਾਵਾ ਕੋਈ ਵੀ ਬੱਚਾ ਜਿਹੜਾ ਅਮਰੀਕਾ ਦੀ ਧਰਤੀ ਤੇ ਪੈਦਾ ਹੁੰਦਾ, ਉਹ ਆਪਣੇ ਆਪ ਜਿਹੜਾ ਨਾਗਰਿਕ ਮੰਨਿਆ ਜਾਂਦਾ। ਸੋ ਇਹਨੂੰ ਲੈ ਕੇ ਜਿਹੜੇ ਅਮਰੀਕਾ ਦੇ 4 ਸੂਬੇ ਸੀ ਜੀ, ਐਰੀਜ਼ੋਨਾ, ਇਲੀਨੋਇਸ, ਔਰਗਨ ਤੇ ਵਾਸ਼ਿੰਗਟਨ DC, ਇਹਨਾਂ ਵੱਲੋਂ ਖਾਸ ਤੌਰ ਤੇ ਡੈਮੋਕ੍ਰੇਟ ਜਿਹੜੇ ਸਟੇਟਾਂ ਹੈਗੀਆਂ ਉਹਨਾਂ ਵੱਲੋਂ ਜਿਹੜਾ ਇਸ ਫੈਸਲੇ ਦੇ ਖਿਲਾਫ ਅਦਾਲਤ ਦੇ ਵਿੱਚ ਅਪੀਲ ਪਾਈ ਸੀ ਤੇ 28 ਫਰਵਰੀ ਤੋਂ ਇਹ ਪ੍ਰੋਪਰ ਲਾਗੂ ਹੋਣਾ ਸੀਗਾ ਜੀ। ਸੋ ਉਹ ਤੋਂ ਪਹਿਲਾਂ ਅਦਾਲਤ ਨੇ ਫਿਲਹਾਲ ਅਸਥਾਈ ਤੌਰ ਤੇ ਰੋਕ ਲਾਈ ਆ ਤੇ ਨਾਲ ਨਾਲ ਹੀ ਮਾਮਲੇ ਦੀ ਸੁਣਵਾਈ ਹੋਣੀ ਹੈ ਜੀ। ਸੋ ਸੁਣਵਾਈ ਦੇ ਤਹਿਤ ਜਿਹੜਾ ਅੰਤਮ ਤੌਰ ਤੇ ਅਦਾਲਤ ਜਿਹੜੀ ਆ ਇਹਨੂੰ ਪੱਕੇ ਤੌਰ ਤੇ ਵੀ ਫੈਸਲਾ ਜਿਹੜਾ ਇਹਦੇ ਤੇ ਸੁਣਾ ਸਕਦੀ ਆ, ਲੇਕਿਨ ਫਿਲਹਾਲ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਹੈਗੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਫੈਸਲੇ ਨੂੰ ਜਿਹੜੀ ਫੈਡਰਲ ਕੋਰਟ ਆ ਉਹਦੇ ਵਿੱਚ ਚੁਣੌਤੀ ਦੇਣਗੇ। ਭਾਵ ਕਿ ਜਿਹੜਾ ਹੁਣ ਸਿਐਟਲ ਦੀ ਅਦਾਲਤ ਨੇ ਫੈਸਲਾ ਸੁਣਾਇਆ, ਤੁਰੰਤ ਰੋਕ ਲਾਈ ਆ, ਤੇ ਇਹਦੇ ਖਿਲਾਫ ਜਿਹੜੇ ਡੋਨਾਲਡ ਟਰੰਪ ਅਦਾਲਤ ਜਾਣ ਦੀ ਗੱਲ ਕਰ ਰਿਹਾ, ਪਰ ਫਿਲਹਾਲ ਰੋਕ ਲੱਗਣ ਦੇ ਨਾਲ ਉਹਨਾਂ ਹਜ਼ਾਰਾਂ ਭਾਰਤੀ ਪਰਿਵਾਰਾਂ ਨੂੰ ਜਿਹੜੀ ਰਾਹਤ ਮਿਲ ਗਈ ਆ।
ਜਿਨ੍ਹਾਂ ਦੇ ਜਿਹੜੇ ਕੱਚੇ ਹੈਗੇ ਆ ਤੇ ਜਿਨ੍ਹਾਂ ਦੇ ਬੱਚੇ ਪੈਦਾ ਹੋਏ ਆ, ਭਾਵ ਜਿਨ੍ਹਾਂ ਦੀ ਸਿਟੀਜ਼ਨਸ਼ਿਪ ਨਾ ਮਿਲਣ ਦਾ ਖਤਰਾ ਉਹਨਾਂ ਦੇ ਮਨ 'ਚ ਮੰਡਰਾ ਰਿਹਾ ਸੀਗਾ ਆਉਣ ਵਾਲੇ 20 ਫਰਵਰੀ, 28 ਫਰਵਰੀ ਤੋਂ ਬਾਅਦ। ਆਪਾਂ ਇਹ ਵੀ ਦੱਸ ਦਿੰਦੇ ਹਾਂ ਕਿ ਇੱਥੇ ਇੱਕ ਵੱਡੀ ਪੱਧਰ ਦੇ ਉੱਪਰ ਇੱਕ ਗੱਲ ਵੀ ਸਾਹਮਣੇ ਆਈ ਹੈਗੀ ਆ, ਜਿਹਦੇ ਤਹਿਤ ਬਹੁਤ ਸਾਰੇ ਲੋਕ ਸਮੇਂ ਤੋਂ ਪਹਿਲਾਂ ਆਪਣੇ ਬੱਚੇ ਦਾ ਜਿਹੜਾ ਜਨਮ ਆ ਉਹ ਪਲਾਨ ਕਰ ਰਹੇ ਸੀਗੇ ਕਿਸ ਤਰ੍ਹਾਂ ਡਿਲੀਵਰੀ ਹੋ ਜੇ ਤੇ ਉਹਨਾਂ ਦੇ ਬੱਚੇ ਦੀ ਸਿਟੀਜ਼ਨਸ਼ਿਪ ਮਿਲ ਜਾਵੇ। ਸੋ ਫਿਲਹਾਲ ਰੋਕ ਲੱਗਣ ਦੇ ਨਾਲ ਅਜੇ ਇਹ ਬਲਾ ਟਲ ਗਈ ਹੈ ਜੀ, ਪਰ ਕਿੰਨਾ ਸਮਾਂ ਅਦਾਲਤ ਇੰਟਰਵੀਨ ਕਰ ਸਕਦੀ ਹੈ ਕਿ ਨਹੀਂ, ਤਾਂ ਇਹਦੇ ਤੇ ਪੱਕੇ ਤੌਰ ਤੇ ਰੋਕ ਲੱਗਦੀ ਹੈ ਕਿ ਨਹੀਂ, ਇਹ ਸਮਾਂ ਦੱਸੂਗਾ ਜੀ।
ਜੀ ਗੁਰਮੁਖ ਜੀ, ਹੁਣ ਆਪਾਂ ਅਗਲੀ ਖਬਰ ਜਿਹੜੀ ਲੈਣੀ ਉਹ ਕੈਨੇਡਾ ਦੀ ਸਿਆਸਤ ਦੀ ਗੱਲ ਕਰਨੀ ਹੈ ਆਪਾਂ। ਖਬਰ ਦੇ ਮੁਤਾਬਿਕ ਲਿਬਰਲ ਪਾਰਟੀ ਦਾ ਜਿਹੜਾ ਸਿਆਸੀ ਗ੍ਰਾਫ ਆ ਉਹ ਇੱਕ ਵਾਰੀ ਫਿਰ ਤੋਂ ਵਧਣ ਲੱਗ ਗਿਆ ਆ ਤੇ ਲਿਬਰਲ ਲੀਡਰਸ਼ਿਪ ਮਾਰਕ ਕਾਰਨੇ ਨੂੰ ਇੱਕ ਵਾਰੀ ਫਿਰ ਤੋਂ ਜਿਹੜੀ ਆ ਉਹ ਚੜ੍ਹਤ ਮਿਲ ਰਹੀ ਹੈ। ਤੇ ਮੈਂ ਚਾਹੁੰਦੀ ਹਾਂ ਕਿ ਥੋੜ੍ਹੀ ਜਿਹੀ ਇਸ ਸਿਆਸੀ ਗ੍ਰਾਫ ਬਾਰੇ ਤੁਸੀਂ ਕੀ ਸੋਚਦੇ ਹੋ, ਤੁਸੀਂ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਜੀ ਬਿਲਕੁਲ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਵੱਲੋਂ ਲਿਬਰਲ ਲੀਡਰਸ਼ਿਪ ਤੋਂ ਜਿਹੜਾ ਫੈਸਲਾ ਕੀਤਾ ਗਿਆ ਆ ਅਸਤੀਫੇ ਦਾ, ਭਾਵੇਂ ਕਿ ਨਵੇਂ ਲੀਡਰ ਦੀ ਚੋਣ ਹੋਣ ਤੱਕ ਉਹਨਾਂ ਨੇ ਕਿਹਾ ਕਿ ਉਹ ਬਣੇ ਰਹਿਣਗੇ, ਲੇਕਿਨ ਉਸ ਤੋਂ ਬਾਅਦ ਅਸਤੀਫਾ ਦੇ ਦੇਣਗੇ। ਉਸ ਤੋਂ ਬਾਅਦ ਜਿਹੜੀ ਲੀਡਰਸ਼ਿਪ ਦੀ ਚੋਣ ਹੋ ਰਹੀ ਆ ਪਰਮਿੰਦਰ ਜੀ, ਜਿਹਦੇ ਵਿੱਚ ਮੁੱਖ ਤੌਰ ਤੇ ਜਿਹੜੇ ਕੈਂਡੀਡੇਟ ਹੁਣ ਸਾਹਮਣੇ ਆ ਗਿਆ, ਉਹਦੇ ਵਿੱਚ ਜਿਹੜੇ ਕ੍ਰਿਸਟੀਆ ਫਰੀਲੈਂਡ ਵਿੱਤ ਮੰਤਰੀ ਹੈਗੇ ਤੇ ਡਿਪਟੀ ਪ੍ਰਾਈਮ ਮਿਨਿਸਟਰ ਜਿਹੜੇ ਸੀਗੇ ਸਾਬਕਾ, ਉਹ ਹੈਗੇ, ਤੇ ਇਹਨਾਂ ਦੇ ਮੁਕਾਬਲੇ ਮਾਰਕ ਕਾਰਨੇ ਜਿਹੜੇ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ ਨੇ ਜੀ, ਉਹ ਚੋਣ ਮੈਦਾਨ 'ਚ ਹੈਗੇ ਆ। ਲੇਕਿਨ ਹੁਣ ਜਿਹੜੇ ਹਾਲਾਤ ਪੋਲੀਟੀਕਲ ਬਣ ਰਹੇ ਆ, ਉਹਦੇ ਅਕੋਰਡਿੰਗਲੀ ਗੱਲ ਸਾਹਮਣੇ ਆ ਰਹੀ ਹੈ ਕਿ ਮਾਰਕ ਕਾਰਨੇ ਉਹਨਾਂ ਨੂੰ ਕਾਫੀ ਜਿਹੜਾ ਬੜ੍ਹਤ ਮਿਲ ਰਹੀ ਆ, ਭਾਵ ਹੈ ਕਿ ਉਹਨਾਂ ਦੇ ਹੱਕ 'ਚ ਸਿਆਸੀ ਜਿਹੜਾ ਪ੍ਰਭਾਵ ਆ ਉਹ ਜਾ ਰਿਹਾ ਜੀ। ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਕੈਨੇਡਾ ਦੇ ਵਿੱਚ ਅੱਜ ਜਦੋਂ ਟ੍ਰੇਡ ਵਾਰ ਅਮਰੀਕਾ ਦੇ ਨਾਲ ਚੱਲਣ ਦੇ ਆਸਾਰ ਹੈਗੇ, ਤੇ ਜਿਹੜੇ ਕੈਨੇਡੀਅਨ ਲੋਕ ਨੇ ਜੀ, ਖਾਸ ਤੌਰ ਲਿਬਰਲ ਵਰਕਰ ਆ, ਉਹਨਾਂ ਨੂੰ ਇੱਦਾਂ ਲੱਗਦਾ ਹੈਗਾ ਕਿ ਮਾਰਕ ਕਾਰਨੀ ਕਿਉਂਕਿ ਇੱਕ ਇਕਨੋਮਿਸਟ ਹੈਗੇ ਆ, ਅਰਥ ਸ਼ਾਸਤਰੀ ਮਾਹਰ ਹੈਗੇ ਆ, ਤਾਂ ਉਹਨਾਂ ਦਾ ਖੁਦ ਵੀ ਕਹਿਣਾ ਵਾ ਮਾਰਕ ਕਾਰਨੇ ਉਹਨਾਂ ਦਾ ਕਿ ਜੇ ਉਹ ਪ੍ਰਾਈਮ ਮਿਨਿਸਟਰ ਬਣਦੇ ਆ ਤਾਂ ਕੁਝ ਇੱਦਾਂ ਦੇ ਅਹਿਮ ਫੈਸਲੇ ਕਰਨਗੇ ਜਿਹਦੇ ਤਹਿਤ ਜਿਹੜਾ ਦੇਸ਼ ਆ ਉਹ ਮੰਦਹਾਲੀ ਵਿੱਚ ਵੀ ਨਹੀਂ ਜਾਊਗਾ, ਤਾਂ ਦੂਜੇ ਪਾਸੇ ਅਮਰੀਕਾ ਦੇ ਨਾਲ ਟ੍ਰੇਡ ਵਾਰ ਦੇ ਵਿੱਚ ਵੀ ਸਫਲ ਤਰੀਕੇ ਦੇ ਨਾਲ ਨੈਗੋਸ਼ੀਏਟ ਕਰਕੇ ਇਸ ਸਮੱਸਿਆ 'ਚੋਂ ਬਾਹਰ ਆਊਗਾ। ਇਹ ਗੱਲ ਕਾਫੀ ਪ੍ਰਭਾਵ ਪਾ ਰਹੀ ਆ। ਇੱਕ ਇਹ ਨਵਾਂ ਚਿਹਰਾ ਹੈਗਾ ਜੀ, ਭਾਵ ਕਿ ਜਿਹੜੇ ਪਹਿਲਾ ਫੇਲਰ ਕਿਸੇ ਤਰ੍ਹਾਂ ਮੰਨਿਆ ਜਾ ਰਿਹਾ ਹੈ ਟਰੂਡੋ ਸਰਕਾਰ ਦਾ ਕਈਆਂ ਗੱਲਾਂ ਦੇ ਵਿੱਚ, ਉਹਦੇ ਵਿੱਚ ਮਾਰਕ ਕਾਰਨਰ ਜਿਹੜੇ ਆ ਸ਼ਾਮਲ ਨਹੀਂ ਸੀਗੇ। ਦੂਜੇ ਪਾਸੇ ਜਿਹੜੇ ਕ੍ਰਿਸਟੀਆ ਫਰੀਲੈਂਡ ਆ ਉਹ ਸਾਰੇ ਫੈਸਲਾ ਸ਼ਾਮਲ ਰਹੇ ਆ ਜੀ। ਸੋ ਭਾਵੇਂ ਉਹ ਅੱਜ ਕੈਪੀਟਲ ਗੇਨ ਟੈਕਸ ਨੂੰ ਖਤਮ ਕਰਨ ਦੀ ਗੱਲ ਕਰ ਰਿਹਾ ਜਾਂ ਕਾਰਬਨ ਟੈਕਸ ਨੂੰ ਖਤਮ ਕਰਨ ਦੀ ਗੱਲ ਕਰ ਰਿਹਾ ਕ੍ਰਿਸਟੀਆ ਫਰੀਲੈਂਡ, ਪਰ ਲੋਕ ਇਹ ਸਮਝ ਰਹੇ ਆ, ਲਿਬਰਲ ਜਿਹੜੇ ਵਰਕਰ ਹੈਗੇ ਆ, ਕਿ ਹੁਣ ਖੁਦ ਤਾਂ ਉਹ ਉਹਨਾਂ ਮਾਮਲਿਆਂ 'ਚ ਸ਼ਾਮਲ ਰਹੇ ਆ ਫੈਸਲਿਆਂ 'ਚ, ਸੋ ਉਹਨਾਂ ਦਾ ਪ੍ਰਭਾਵ ਓਨਾ ਨਹੀਂ ਬਣ ਪਾ ਰਿਹਾ। ਤੇ ਮੈਨੂੰ ਲੱਗਦਾ ਕਿ ਜਿਹੜੇ ਮਾਰਕ ਕਾਰਨਰ ਆ ਸ਼ਾਇਦ ਲੀਡਰਸ਼ਿਪ ਸਭ ਤੋਂ ਅੱਗੇ ਹੈਗੇ ਆ, ਤੇ ਇਹਦੇ ਨਾਲ ਉਹਨਾਂ ਦਾ ਪ੍ਰਭਾਵ ਪੈਣ ਦੇ ਨਾਲ ਹੀ ਲਿਬਰਲ ਪਾਰਟੀ ਜਿਹੜਾ ਗ੍ਰਾਫ ਹੈ ਪੋਲੀਟੀਕਲ, ਉਹ ਵੀ ਜਿਹੜਾ ਉੱਪਰ ਆਉਣਾ ਸ਼ੁਰੂ ਹੋ ਗਿਆ ਜੀ। ਪਹਿਲਾਂ ਭਾਵ ਆ ਕਿ ਕਾਫੀ ਵੱਡੀ ਪੱਧਰ ਦੇ ਉੱਪਰ 45% ਦੇ ਉੱਪਰ ਕੰਜ਼ਰਵੇਟਿਵ ਨੂੰ ਬੜ੍ਹਤ ਮਿਲ ਰਹੀ ਸੀ, ਤਾਂ ਕੇਵਲ 21% ਦੇ ਉੱਪਰ ਲਿਬਰਲ ਆ ਗਈ ਸੀ, ਜਿਹੜੀ ਕਿ ਹੁਣ 38% ਦੇ ਅੱਜ ਜਿਹੜੇ ਕੰਜ਼ਰਵੇਟਿਵ ਦੇ ਹੱਕ ਸਰਵੇ ਆ ਰਹੇ ਆ 39% ਤੇ 30% ਤੇ 29% ਤੇ ਲਿਬਰਲ ਆ ਗਈ ਹੈ ਜੀ, ਭਾਵ 7 ਦਾ ਮਾਰਜਨ ਰਹਿ ਗਿਆ। ਇਹਨੂੰ ਮੰਨਿਆ ਜਾ ਰਿਹਾ ਕਿ ਜੇ ਮਾਰਕ ਕਾਰਨੇ ਸਫਲ ਹੋ ਜਾਂਦੇ ਲੀਡਰਸ਼ਿਪ ਦੇ, ਪ੍ਰਧਾਨ ਮੰਤਰੀ ਦੀ ਸਹੁੰ ਚੁੱਕ ਲੈਂਦੇ ਆ ਭਾਵੇਂ ਥੋੜ੍ਹੇ ਸਮੇਂ ਵਾਸਤੇ, ਤੇ ਜੇ ਕੋਈ ਖਾਸ ਕੋਈ ਇੱਦਾਂ ਦੇ ਫੈਸਲੇ ਲੈ ਜਾਂਦੇ ਆ ਤਾਂ ਲਿਬਰਲ ਦੇ ਹੱਕ 'ਚ ਦੁਬਾਰਾ ਬਰਾਬਰ ਹਵਾ ਬਣ ਸਕਦੀ ਆ, ਜਿਹੜੇ ਸਿਆਸੀ ਤੌਰ ਦੇ ਉੱਪਰ ਟੱਕਰ ਵਧੀਆ ਹੋ ਸਕਦੀ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਸਫਾਂ ਦੇ ਵਿੱਚ ਜੀ।
ਜੀ ਗੁਰਮੁਖ ਜੀ, ਅਗਲੀ ਖਬਰ ਆਪਾਂ ਲੈਣੀ, ਉਹ ਵੀ ਖਬਰ ਕਾਫੀ ਅਹਿਮ ਆ। ਕੈਪੀਟਲ ਗੇਨ ਟੈਕਸ ਨੂੰ ਜਿਹੜਾ ਸਮੇਂ ਤੋਂ ਪਹਿਲਾਂ ਲਾਗੂ ਕਰਨ ਦੇ ਲਈ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀਗੀ ਤੇ ਉਸ ਪਟੀਸ਼ਨ ਨੂੰ ਜਿਹੜਾ ਆ ਉਹ ਅਦਾਲਤ ਦੇ ਵਿੱਚ ਚੁਣੌਤੀ ਮਿਲੀ ਆ। ਤੇ ਪੂਰੀ ਖਬਰ ਕੀ ਆ, ਇਹ ਮੈਂ ਚਾਹੂੰਗੀ ਜ਼ਰੂਰ ਤੁਸੀਂ ਸਾਨੂੰ ਦੱਸੋ, ਸਾਡੇ ਨਾਲ ਜਾਣਕਾਰੀ ਸਾਂਝੀ ਕਰੋ ਜੀ।
ਪਰਮਿੰਦਰ ਜੀ, ਦਰਅਸਲ capital gain tax Liberal government ਵੱਲੋਂ ਲਗਾਇਆ ਗਿਆ ਸੀਗਾ, ਇਹਦੀ ਵਿਵਸਥਾ ਕੀਤੀ ਗਈ ਸੀ ਫੈਡਰਲ ਬਜਟ ਦੇ ਵਿੱਚ। ਕੈਪੀਟਲ ਗੇਨ ਟੈਕਸ ਉਹਨਾਂ ਲੋਕਾਂ ਤੇ ਲਗਾਇਆ ਜਾਣਾ ਸੀ ਜਿਨ੍ਹਾਂ ਨੇ ਆਪਣੀ ਐਸੈਟ ਵੇਚ ਕੇ, ਭਾਵ ਹੈ ਕਿ ਜਿਨ੍ਹਾਂ 'ਚ ਘਰ ਤੇ ਕੁਝ ਇੱਦਾਂ ਦੇ ਸ਼ੇਅਰ ਬਾਜ਼ਾਰ, ਸਟਾਕ ਐਕਸਚੇਂਜ ਵੇਚ ਕੇ ਜਿਸ 'ਚੋਂ ਪੈਸਾ ਕਮਾਇਆ ਹੋਵੇ, ਤਾਂ ਉਹ ਲਾਭ ਜਿਹੜਾ ਆ 1.5 ਲੱਖ ਤੋਂ ਜਦੋਂ ਉੱਪਰ ਚੱਲ ਜੇ ਤੇ ਉਹਦੇ ਤੇ 67% ਜਿਹੜਾ ਆ ਟੈਕਸ, ਜਿਹੜਾ 67% ਲਾਭ ਦੇ ਉੱਪਰ ਟੈਕਸ ਜਿਹੜਾ ਸੀ ਉਹ ਲੱਗਣਾ ਸੀ ਪ੍ਰੋਪਰ। ਸੋ ਇਹਨੂੰ ਲੈ ਕੇ ਅਜੇ ਬਿੱਲ ਜਿਹੜਾ ਸੀ ਗੌਰਮੈਂਟ ਵੱਲੋਂ ਲਿਆਂਦਾ ਗਿਆ ਸੀਗਾ, ਤਾਂ ਉਹ ਬਿੱਲ ਪ੍ਰੀਲੀਮਿਨਰੀ ਤੌਰ 'ਤੇ ਪਾਸ ਹੋਇਆ ਸੀ, ਪਰ ਜੇ ਪ੍ਰੋਪਰ ਤਰੀਕੇ ਨਾਲ ਜਿਹੜਾ ਪਾਰਲੀਮੈਂਟ ਦੀ ਕਾਰਵਾਈ ਪੂਰੀ ਨਹੀਂ ਸੀ ਹੋਈ, ਤਾਂ ਉਹ ਤੋਂ ਪਹਿਲਾਂ ਜਿਹੜੀ ਆ ਪਾਰਲੀਮੈਂਟ ਜਿਹੜੀ ਪੌਜ਼ ਹੋ ਗਈ ਹੈ ਜੀ। ਖਾਸ ਤੌਰ 'ਤੇ ਪਾਸ ਹੋਣ ਦੇ ਕਾਰਨ ਇੱਕੋ ਸੀ ਕਿ ਲਗਾਤਾਰ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਵਾਰ ਉਹ ਸਰਕਾਰ ਨੂੰ ਡੇਗਣ ਦੀਆਂ ਗੱਲਾਂ ਕਰ ਰਹੇ ਸੀ, ਤਾਂ ਜਿਹੜੇ ਜਸਟਿਨ ਟਰੂਡੋ ਪ੍ਰਧਾਨ ਮੰਤਰੀ ਹੈਗੇ ਆ, ਉਹਨਾਂ ਨੇ ਉਸ ਤੋਂ ਪਹਿਲਾਂ ਜਿਹੜੀ ਪਾਰਲੀਮੈਂਟ ਪੌਜ਼ ਕਰਕੇ ਤੇ ਆਪਣੀ ਲਿਬਰਲ ਲੀਡਰਸ਼ਿਪ ਤੋਂ ਜਿਹੜਾ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਜੀ। ਤੇ ਉਹਨਾਂ ਕਰਕੇ ਬਹੁਤ ਸਾਰੇ ਬਿੱਲ ਜਿਹੜੇ ਅਹਿਮ ਆ ਵਿੱਚੇ ਰਹਿ ਗਏ ਆ। ਸੋ ਮੁੱਖ ਰੂਪ 'ਚ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜਿਹੜਾ ਕੈਪੀਟਲ ਗੇਨ ਟੈਕਸ ਆ, ਹਾਲੇ ਉਹ ਜਦੋਂ ਲੱਗਿਆ ਹੀ ਨਹੀਂ, ਭਾਵ ਹੈ ਕਿ ਜਦੋਂ ਉਹ ਬਿੱਲ ਹੀ ਪਾਸ ਨਹੀਂ ਸੀ ਹੋਇਆ, ਤਾਂ ਦੂਜੇ ਪਾਸੇ ਜਿਹੜਾ CRA ਆ, ਕੈਨੇਡਾ ਰੈਵਨਿਊ ਟੈਕਸ, ਇਹਦੇ ਤੇ ਉਹਨੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਸੀ ਜੀ। ਸੋ ਮੁੱਖ ਰੂਪ 'ਚ ਕਈ ਤਰ੍ਹਾਂ ਦੇ ਤਰੀਕੇ ਉਹਦੇ ਵੱਲੋਂ ਆਜ਼ਾਦ ਕਰਕੇ ਕਈ ਥਾਂ 'ਤੇ ਲੈਟਰਸ ਜਿਹੜੀਆਂ ਪਾਉਣੇ ਸ਼ੁਰੂ ਕਰ ਦਿੱਤੀਆਂ, ਤਾਂ ਇਹਨੂੰ ਲੈਂਦਿਆਂ ਹੋਇਆਂ ਕੈਨੇਡੀਅਨ ਟੈਕਸ ਪੇਅਰ ਫੈਡਰੇਸ਼ਨ ਹੈਗੀ ਆ ਜੀ, ਉਹਨਾਂ ਵੱਲੋਂ ਜਿਹੜੀ ਆ ਕੋਰਟ ਦੇ ਵਿੱਚ ਅਪੀਲ ਪਾਈ ਗਈ ਆ ਇਹਨੂੰ ਲੈ ਕੇ ਕਿ ਹਾਲੇ ਜਦੋਂ ਪ੍ਰੋਪਰ ਤਰੀਕੇ ਨਾਲ ਬਿੱਲ ਪਾਸ ਹੀ ਨਹੀਂ ਸੀ ਹੋਇਆ ਤਾਂ ਉਹਨਾਂ ਹਾਲਤਾਂ ਜਿਹੜੀ ਪਾਰਲੀਮੈਂਟ ਆ ਪੌਜ਼ ਹੋ ਗਈ, ਤਾਂ CRA ਆਪਣੇ ਤੌਰ 'ਤੇ ਇਹ ਕਾਰਵਾਈ ਕਿਉਂ ਕਰ ਰਿਹਾ ਆ? ਭਾਵ ਹੈ ਕਿ CRA ਜਿਹੜਾ ਆ ਇਹ ਵਾਇਓਲੇਸ਼ਨ ਕਰ ਰਿਹਾ ਫੰਡਾਮੈਂਟਲ ਪ੍ਰਿੰਸੀਪਲ ਦੀ ਉਹਨਾਂ ਹਾਲਤਾਂ 'ਚ ਜਦੋਂ ਅਜੇ ਬਿੱਲ ਪਾਸ ਨਹੀਂ ਹੋਇਆ। ਸੋ ਮੁੱਖ ਰੂਪ 'ਚ ਆਪਾਂ ਕਹਿ ਸਕਦੇ ਹਾਂ ਕਿ ਹਾਲੇ ਕੈਪੀਟਲ ਗੇਨ ਟੈਕਸ ਜਿਹੜਾ ਵਾ ਉਹ ਲੱਗਣ ਦੇ ਆਸਾਰ ਨਹੀਂ ਹੈਗੇ, ਕਿਉਂਕਿ ਬਿੱਲ ਪਾਸ ਨਹੀਂ ਹੋਇਆ ਪ੍ਰੋਪਰ ਤਰੀਕੇ ਦੇ ਨਾਲ।
ਤਾਂ ਇਹਨੂੰ ਚੱਲਦਿਆਂ ਤਾਂ ਫਾਈਲ ਕੋਰਟ 'ਚ ਪੈ ਗਈ ਆ ਜੀ। ਤਾਂ ਇਹ ਅਪੀਲ ਦੀ ਸੁਣਵਾਈ ਤੱਕ ਹਾਲੇ ਕੈਪੀਟਲ ਗੇਨ ਟੈਕਸ ਜਿਹੜਾ ਨਹੀਂ ਲੱਗੂਗਾ। ਤਾਂ ਉਹ ਜਿਹੜੇ ਲੋਕ ਆ ਜਿਨ੍ਹਾਂ ਨੇ ਘਰ ਵਗੈਰਾ ਵੇਚੇ ਹੈਗੇ ਆ ਆਪਣੇ ਜਿਹੜਾ ਰੈਜ਼ੀਡੈਂਸ ਘਰ ਤੋਂ ਇਲਾਵਾ, ਉਹਨਾਂ ਨੂੰ ਹਾਲੇ ਰਾਹਤ ਜਿਹੜੀ ਆ ਮਿਲ ਸਕਦੀ ਹੈ ਜੀ।
ਜੀ ਗੁਰਮੁਖ ਜੀ, ਸਮਾਂ ਵੀ ਆਪਣੇ ਪ੍ਰੋਗਰਾਮ ਦਾ ਜਿਹੜਾ ਥੋੜਾ ਰਹਿ ਗਿਆ, ਪਰ ਜਾਂਦੇ ਜਾਂਦੇ ਇੱਕ ਖਾਸ ਖਬਰ ਆ ਉਹ ਜ਼ਰੂਰ ਆਪਾਂ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਆ ਕਿ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜਨ ਦੇ ਲਈ ਜਿਹੜੀ ਬੱਸਾਂ ਦੀ ਚੈਕਿੰਗ ਹੋ ਰਹੀ ਹੈ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਜਿਹੜੇ ਜਹਾਜ਼ ਆ ਉਹ ਵੀ ਭਰ ਕੇ ਜਿਹੜੇ ਭੇਜਣੇ ਸ਼ੁਰੂ ਕਰ ਦਿੱਤੇ ਗਏ ਆ ਅਮਰੀਕਾ ਸਰਕਾਰ ਵੱਲੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦਾ ਨਤੀਜਾ ਸਾਨੂੰ, ਜਾਂ ਖਾਸ ਕਰ ਜੇ ਮੈਂ ਭਾਰਤੀ ਲੋਕਾਂ ਦੀ ਗੱਲ ਕਰਾਂ ਤੇ ਕਿੱਦਾਂ ਦੇ ਨਤੀਜੇ ਜਿਹੜੇ ਆ ਉਹ ਪੰਜਾਬ ਨੂੰ ਜਾਂ ਭਾਰਤ ਨੂੰ ਆਉਣ ਵਾਲੇ ਸਮੇਂ 'ਚ ਫੇਸ ਕਰਨੇ ਪੈਣਗੇ? ਜੀ।
ਜੀ, ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਉਹਨਾਂ ਨੇ ਕਿਹਾ ਸੀ, ਉਵੇਂ ਹੀ ਪਹਿਲੇ 33 ਘੰਟਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇਮਾਰੀ ਹੋਈ ਜੀ। ਸੁਰੱਖਿਆ ਫੋਰਸ ਜਿਹੜੀਆਂ ਕੈਨੇਡਾ ਦੀਆਂ ਹੈਗੀਆਂ ਨੇ, 538 ਦੇ ਕਰੀਬ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜੀ। ਇਹਦੇ ਤਹਿਤ ਜਿਹੜੇ ਕਾਰਗੋ ਮਿਲਟਰੀ ਜਹਾਜ਼ ਆ ਉਹ ਲਗਾਏ ਗਏ ਆ, ਭਾਵ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਬਕਾਇਦਾ ਉਹਨਾਂ ਦੇ ਹੱਥ ਪੈਰ ਵੀ ਬੰਨੇ ਹੋਏ ਜੀ, ਚੇਨਾਂ ਪਾਈਆਂ ਹੋਈਆਂ ਨੇ। ਸੋ ਇਸ ਤਰ੍ਹਾਂ ਕਿਉਂ ਕੀਤਾ ਜਾ ਰਿਹਾ? ਸ਼ਾਇਦ ਐਗਜ਼ਾਮਪਲ ਦਿੱਤੀ ਜਾ ਰਹੀ ਕਿ ਜਾਂ ਅੱਗੋਂ ਤੋਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹ ਦੁਬਾਰਾ ਆਉਣ ਦੀ ਹਿੰਮਤ ਨਾ ਕਰਨ, ਇਹੋ ਜਿਹੀਆਂ ਕਿਉਂ ਇੱਦਾਂ ਦਾ ਵਤੀਰਾ ਕੀਤਾ ਜਾ ਰਿਹਾ। ਪਰ ਮੈਂ ਇਹ ਵੀ ਦੱਸ ਦੇਣਾ ਆਪਣੇ ਸਰੋਤਿਆਂ ਨੂੰ ਕਿ ਅੱਜ ਵੱਖ-ਵੱਖ ਥਾਵਾਂ ਤੋਂ ਖਬਰਾਂ ਆਈਆਂ ਨੇ ਕਿ ਕਈ ਥਾਵਾਂ 'ਤੇ ਬੱਸਾਂ, ਹੋਟਲਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਜੀ। ਈਵਨ ਜਿਹੜੇ ਵਿਦਿਆਰਥੀ ਪੜ੍ਹਦੇ ਹੈਗੇ ਆ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਗਏ ਆ, ਕਈ ਹੋਟਲਾਂ ਜਿਹੜੇ ਵੇਟਰਸ ਹੈਗੇ ਆ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਗਏ ਆ। ਸੋ ਵੱਖ-ਵੱਖ ਥਾਵਾਂ ਤੋਂ ਇਹਨਾਂ ਵੱਲੋਂ ਜਿਹੜਾ ਸੁਰੱਖਿਆ ਫੋਰਸਾਂ ਵੱਲੋਂ ਗ੍ਰਿਫਤਾਰੀਆਂ ਕਰਕੇ ਖਾਸ ਤੌਰ 'ਤੇ ਅਪਰਾਧਿਕ ਰਿਕਾਰਡ ਵਾਲੇ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਡਿਪੋਰਟੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ ਜੀ। ਇਹਦੇ ਤੇ ਵੱਖ-ਵੱਖ ਥਾਵਾਂ ਜਿਹੜੇ ਆ ਮਿਲਟਰੀ ਜਿਹੜੇ ਆ ਜਹਾਜ਼ ਵੀ ਲਗਾਏ ਗਏ ਆ। ਮੈਕਸੀਕੋ ਇੱਕ ਪਲੇਨ ਭੇਜਿਆ ਗਿਆ ਸੀਗਾ ਜਿਹਨੂੰ ਮੈਕਸੀਕੋ ਨੇ ਲੈਣ ਤੋਂ ਨਾ ਮਨਾ ਕਰ ਦਿੱਤਾ ਜੀ, ਭਾਵ ਲੈਂਡਿੰਗ ਦੀ ਇਜਾਜ਼ਤ ਨਹੀਂ ਦਿੱਤੀ। ਇਹਨੂੰ ਲੈ ਕੇ ਹੁਣ ਮੈਕਸੀਕੋ ਤੇ ਅਮਰੀਕਾ ਦੇ ਦਰਮਿਆਨ ਆਉਣ ਵਾਲੇ ਸਮੇਂ ਟਕਰਾਅ ਵੱਡੀ ਪੱਧਰ 'ਤੇ ਵੱਧ ਸਕਦਾ ਜੀ। ਦੂਜੇ ਪਾਸੇ ਭਾਰਤ ਵੱਲੋਂ ਇਹ ਗੱਲ ਐਕਸੈਪਟ ਕਰ ਲਈ ਗਈ ਆ ਕਿ ਜਿਹੜੇ ਭਾਰਤ ਦੇ ਗੈਰ ਕਾਨੂੰਨੀ ਪ੍ਰਵਾਸੀ ਹੋਣਗੇ, ਲਗਭਗ 18,000 ਉਹਨਾਂ ਦੀ ਇਨੀਸ਼ੀਅਲ ਗਿਣਤੀ ਦੱਸੀ ਜਾਂਦੀ ਹੈ ਜੀ, ਉਹਨੂੰ ਭਾਰਤ ਐਕਸੈਪਟ ਕਰ ਲੂਗਾ।
ਜੀ।
ਇਹ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਜੇ ਕਿਸੇ ਦੇਸ਼ ਦੇ ਗੈਰ ਕਾਨੂੰਨੀ ਪ੍ਰਵਾਸੀ ਗ੍ਰਿਫਤਾਰ ਕੀਤੇ ਜਾਂਦੇ ਆ ਉਸ ਦੇਸ਼ ਵੱਲੋਂ, ਤਾਂ ਉਹਨੂੰ ਵਾਪਸ ਭੇਜਣ ਲੱਗਿਆਂ ਇਹ ਬੜਾ ਅਹਿਮ ਨੁਕਤਾ ਹੁੰਦਾ ਪਰਮਿੰਦਰ ਜੀ ਕਿ ਜਿਹੜਾ ਉੱਥੋਂ ਦਾ ਦੇਸ਼ ਆ ਉਹਨੂੰ ਦੁਬਾਰਾ ਐਕਸੈਪਟ ਕਰ ਲਿਆ ਆਪਣੇ ਦੇਸ਼ ਦੇ ਵਿੱਚ। ਤਾਂ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਦੇਸ਼ ਡਿਪੋਰਟ ਕਰ ਰਿਹਾ ਉਹਨੂੰ ਸੌਖਾ ਹੋ ਜਾਂਦਾ ਜੀ ਕਾਗਜ਼ੀ ਕਾਰਵਾਈ ਕਰਨੀ, ਪਰ ਜੇ ਦੇਸ਼ ਐਕਸੈਪਟ ਨਹੀਂ ਕਰਦਾ ਤਾਂ ਉਹਨਾਂ ਹਾਲਤਾਂ 'ਚ ਉਹਨਾਂ ਨੂੰ ਕਿੱਥੇ ਛੱਡੂਗਾ, ਕਿੱਥੇ ਡਰੋਪ ਕਰੂਗਾ, ਇਹ ਇੱਕ ਵੱਡਾ ਸਵਾਲ ਪੈਦਾ ਹੁੰਦਾ। ਤਾਂ ਹੀ ਵਾਰ-ਵਾਰ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਭਾਰਤ 'ਤੇ ਦਬਾਅ ਪਾ ਰਹੇ ਸੀ ਕਿ ਭਾਰਤ ਸਾਨੂੰ ਸਹਿਯੋਗ ਕਰੇ, ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਹੈਗੇ ਉਹਨਾਂ ਨੂੰ ਵਾਪਸ ਲਵੇ। ਸੋ ਭਾਰਤ ਨੇ ਇੱਕ ਸੁਨਾ ਹੁਣ ਅਮਰੀਕਾ ਦਾ ਦਬਾਅ ਮੰਨਦਿਆਂ ਹੋਇਆਂ ਪਹਿਲਾਂ ਹੀ ਆਲਰੇਡੀ ਐਲਾਨ ਕਰ ਦਿੱਤਾ ਕਿ 18,000 ਜਿਹੜੇ ਪ੍ਰਵਾਸੀ ਆ ਉਹਨਾਂ ਨੂੰ ਉਹ ਵਾਪਸ ਅਸੈਪਟ ਕਰ ਲੇਗਾ। ਦੂਜੇ ਪਾਸੇ ਕਈ ਦੇਸ਼ ਜਿਹੜੇ ਆਪਾਂ ਮੈਕਸੀਕੋ ਸਮੇਤ ਹਾਲੇ ਅਸੈਪਟ ਨਹੀਂ ਕਰ ਰਹੇ, ਜਿਹਦੀ ਵਜ੍ਹਾ ਕਰਕੇ ਟਕਰਾਅ ਵਧਣ ਦੇ ਆਸਾਰ ਆ। ਪਰ ਡਿਪੋਰਟੇਸ਼ਨ ਜਿਹੜੀ ਮੁਹਿੰਮ ਆ ਸ਼ੁਰੂ ਹੋ ਗਈ ਆ, ਇਹਦਾ ਅਸਰ ਕਿੰਨਾ ਕੁ ਪੈਂਦਾ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਪਾਸੇ ਨੂੰ ਗੱਲ ਜਾਂਦੀ ਹੈ ਜੀ, ਇਹ ਆਪਣੇ ਸਰੋਤਿਆਂ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ ਜੀ। ਜੀ
ਜੀ, ਸੋ ਗੁਰਮੁਖ ਜੀ, ਇਹਦੇ ਨਾਲ ਹੀ ਆਪਣੇ ਪ੍ਰੋਗਰਾਮ ਦਾ ਸਮਾਂ ਵੀ ਹੁੰਦਾ ਸਮਾਪਤ ਤੇ ਸਮਾਂ ਆ ਗਿਆ ਦਰਸ਼ਕਾਂ ਦੇ ਕੋਲੋਂ ਇਜਾਜ਼ਤ ਲੈਣ ਦਾ। ਤੇ ਧੰਨਵਾਦ ਤੁਹਾਡਾ ਵੀ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣ ਦੇ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਇੰਨੀਆਂ ਖਾਸ ਖਬਰਾਂ, ਅਹਿਮ ਜਾਣਕਾਰੀਆਂ ਸਾਂਝੀਆਂ ਕਰਨ ਦੇ ਲਈ।
ਧੰਨਵਾਦ ਪਰਮਿੰਦਰ ਜੀ, ਸਤਿ ਸ੍ਰੀ ਅਕਾਲ ਜੀ।